ਡਾਕਟਰਾਂ ਕੋਲ ਜਾ ਜਾ ਥੱਕੇ, ਦਵਾਈਆਂ ਖਾ ਖਾ ਅੱਕੇ, ਇਸ ਦਰਗਾਹ ਤੇ ਬਣੀ ਛੱਪੜੀ 'ਚ ਨਹਾਉਣ ਦੇ ਨਾਲ ਕੱਟੇ ਜਾ ਰਹੇ ਨੇ ਵੱਡੇ ਵੱਡੇ ਦੁੱਖ।
ਕੋਈ ਬਾਬਾ ਜੀ ਦੀ ਇਹੀ ਜੀ ਕਿਰਪਾ ਹੋਈ ਆ, ਹਰੇਕ ਦੁਖੇ ਠੀਕ ਹੈ।
ਕੈਂਸਰ ਤੱਕ ਦੇ ਮਰੀਜ਼ ਹੋ ਰਹੇ ਨੇ ਠੀਕ।
ਪੰਜ ਸੱਤ ਤੱਕ ਨਾ ਜਿਹੜੇ ਡਾਕਟਰਾਂ ਨੇ ਜਵਾਬ ਦਿੱਤੇ, ਕੈਂਸਰ ਵਾਲੇ ਰੋਟੀ ਛੱਡੀ ਹੋਈ ਸੀ, ਉਹ ਠੀਕ ਹੈ ਇੱਥੋਂ ਹੁਣ।
ਸ਼ਨੀਵਾਰ ਨਹਾਉਣ ਦੇ ਨਾਲ ਨਹਾਤੇ ਕੱਪੜੇ ਇੱਥੇ ਛੱਡ ਕੇ ਜਾਣ ਨਾਲ ਤੁਹਾਡੇ ਰੋਗ ਹੋ ਜਾਣਗੇ ਦੂਰ।
ਦਰਦ ਨਹੀਂ ਬੰਦ ਹੋਇਆ, ਘਰ ਦੇ ਕਹਿੰਦੇ ਵੀ ਇਹਨੂੰ ਰੱਸਾ ਪਾ ਕੇ ਬੰਨ੍ਹ ਦਿਓ, ਹੁਣ ਇਹਦਾ ਕੋਈ ਇਲਾਜ ਨਹੀਂ।
ਹਾਂਜੀ।
ਉਹ ਇੱਥੋਂ ਨਹਾ ਕੇ ਬਿਲਕੁਲ ਹੱਸਦੀ ਗਈ ਹੈ, ਕਹਿੰਦੀ ਬਿਲਕੁਲ ਠੀਕ।
ਕੈਂਸਰ ਤੱਕ ਦੇ ਮਰੀਜ਼ ਇੱਥੋਂ ਬਿਲਕੁਲ ਹੋ ਗਏ ਠੀਕ।
ਕਪੂਰਥਲੇ ਤੋਂ ਮਾਈ ਆਉਂਦੀ ਸੀ, ਉਹਨੇ ਜਾੜ ਕਢਾਈ, ਜਾੜ 'ਚ ਦਰਦ ਉੱਠ ਖੜਿਆ, ਗਿਆਰਾਂ ਸਾਲ ਦਰਦ ਰਿਹਾ।
ਹਾਂਜੀ। ਅੱਛਾ ਜੀ।
ਉਹ ਕਹਿੰਦੀ ਨਾ ਦਿੱਲੀ ਕੋਈ ਡਾਕਟਰ ਛੱਡਿਆ, ਨਾ ਲੁਧਿਆਣੇ, ਨਾ ਚੰਡੀਗੜ੍ਹ, ਇੱਥੇ ਨਹਾਉਣ ਨਾਲ ਕਹਿੰਦੀ ਮੇਰਾ ਦਰਦ ਠੀਕ ਹੋ।
ਠੀਕ ਹੈ ਜੀ।
ਇੱਕ ਬੀਬੀ ਗਠੀਏ ਵਾਲੀ ਬਿਲਕੁਲ ਡਾਊਨ, ਉਹ ਪਹਿਲੀ ਵਾਰੀ ਉਹ ਗਠੀਏ ਤੋਂ ਛੁਟਕਾਰਾ ਉਹਦਾ ਨਹਾਉਣ ਨਾਲ, ਪਹਿਲੀ ਵਾਰੀ।
ਪਹਿਲੀ ਵਾਰ ਜੀ।
ਅੱਛਾ ਜੀ, ਗਠੀਆ, ਸ਼ੂਗਰ, ਅਲਰਜੀ, ਜਾਖਲ ਤੋਂ ਬੀਬੀ ਸੀ।
ਹਾਂਜੀ।
ਕਹਿੰਦੀ ਇੰਨੀ ਟੈਨਸ਼ਨ ਸੀ, ਕਦੇ ਸੋਈਓ ਨਹੀਂ ਸੀ, ਨੀਂਦ ਹੀ ਨਹੀਂ ਆਉਂਦੀ ਸੀ। ਉਹ ਸੁੱਖ ਦੇ ਕੇ ਗਈ, ਕਹਿੰਦੀ ਬਿਲਕੁਲ ਠੀਕ ਆ।
ਅੱਛਾ ਜੀ। ਅੱਛਾ ਜੀ।
ਬੀਬੀ ਸਰਬਜੀਤ ਕੌਰ ਕੈਂਸਰ ਵਾਲੀ ਮਾਨਸਾ ਤੋਂ, ਉਹ ਬਿਲਕੁਲ ਠੀਕ ਆ। ਇੱਕ ਮੈਨੂੰ ਤਾਂ ਪਤਾ ਨਹੀਂ ਲਖਵਿੰਦਰ ਕੌਰ ਸੀ ਬਠਿੰਡੇ ਤੋਂ ਕੈਂਸਰ ਵਾਲੀ, ਉਹ ਠੀਕ ਆ।
ਇਸ ਦਾ ਮਤਲਬ ਜਿਹੜੇ ਡਾਕਟਰ ਜਵਾਬ ਦੇ ਦਿੰਦੇ ਨੇ, ਇੱਥੇ ਆ ਕੇ ਠੀਕ ਹੋ ਰਹੇ ਜੀ।
ਜਿਹੜਾ ਡਾਕਟਰ ਇਲਾਜ ਨਹੀਂ ਕਰ ਸਕਦੇ, ਉਹ ਇੱਥੇ ਇਲਾਜ।
ਹਾਂਜੀ।
ਤਾਂ ਵੀਡੀਓ ਨੂੰ ਪੂਰਾ ਦੇਖੋ, ਦੇਖ ਸਕਦੇ ਹੋ ਕਿਸ ਤਰ੍ਹਾਂ ਕੱਪੜੇ ਹੀ ਕੱਪੜੇ ਪਏ ਨੇ। ਇਸ ਦਰਗਾਹ ਤੇ ਬਣੀ ਛੱਪੜੀ ਦੇ ਨਾਲ ਨਹਾਉਣ ਦੇ ਨਾਲ ਤੁਹਾਡੇ ਦੂਰ ਹੋ ਸਕਦੇ ਨੇ ਵੱਡੇ ਵੱਡੇ ਕਸ਼ਟ। ਵੀਡੀਓ ਛੱਪੜੀ ਤੁਸੀਂ ਦੇਖ ਸਕਦੇ ਹੋ, ਇੱਥੇ ਦਿੱਲੀ, ਬਿਹਾਰ, ਰਾਜਸਥਾਨ ਹਰ ਜਗ੍ਹਾ ਤੋਂ ਲੋਕ ਪਹੁੰਚ ਰਹੇ ਨੇ, ਹਿਮਾਚਲ ਤੱਕ ਦੇ ਲੋਕ ਪਹੁੰਚ ਰਹੇ ਨੇ। ਵੀਡੀਓ ਨੂੰ ਪੂਰਾ ਦੇਖ ਲਿਓ। ਕੱਪੜੇ ਦੇਖ ਸਕਦੇ ਹੋ, ਲੋਕ ਨਹਾਉਣ ਤੋਂ ਬਾਅਦ ਕੱਪੜੇ ਦੁੱਖ ਦਲਿੱਦਰ ਆਪਣੇ ਇੱਥੇ ਹੀ ਛੱਡ ਜਾਂਦੇ ਨੇ। ਪੰਜਾਬ sunam jakhal road ਤੇ ਬਣੀ ਇਹ ਦਰਗਾਹ, ਜਿੱਥੇ ਲੋਕ ਪਹੁੰਚ ਰਹੇ ਨੇ ਯੂਪੀ ਬਿਹਾਰ ਤੋਂ। ਆਓ ਦਿਖਾਈਏ ਤੁਹਾਨੂੰ।
ਹੈਦਰਾਬਾਦ ਗੋਦਾਮ,
ਠੀਕ ਹੈ ਜੀ।
ਸੁਨਾਮ ਬੱਸ ਸਟੈਂਡ ਤੋਂ ਚਾਰ ਕਿਲੋਮੀਟਰ ਛਾਜਲੀ ਰੋਡ ਤੇ ਬਾਬੇ ਦੀ ਦਰਗਾਹ, ਚਾਰ ਕਿੱਲੇ ਪਿੱਛੇ ਹਟ ਕੇ।
ਠੀਕ ਹੈ ਜੀ। ਠੀਕ ਹੈ ਬਾਬੇ।
ਬਾਬੇ ਦੇ ਨਾਂ ਨੇ ਬਾਬਾ ਬਹਿਬਰ ਸੀਤ,
ਹਾਂਜੀ।
ਬਾਬਾ ਨੌ ਗਜਾ, ਬਾਬਾ ਰੋੜਾਂ ਵਾਲਾ, ਤਿੰਨ ਨਾਵਾਂ ਨਾਲ ਬਾਬਾ ਜਾਣਿਆ ਜਾਂਦਾ।
ਹਾਂਜੀ। ਠੀਕ ਹੈ ਜੀ।
ਪਹਿਲਾਂ ਪੁਰਾਣੇ ਸਮੇਂ 'ਚ ਤਾਂ ਇੱਥੇ ਚਾਰ ਬਿਮਾਰੀਆਂ ਵਾਲੇ ਲੋਕ ਆਉਂਦੇ ਸੀ।
ਠੀਕ ਹੈ ਜੀ।
ਡੰਗਰਾਂ ਦਾ ਮੂੰਹ ਖੁਰ,
ਹਾਂਜੀ।
ਜਿਹਨੂੰ ਮੌਕੇ ਹੁੰਦੇ ਉਹ ਨੂਨ ਝਾੜੂ ਚਾੜਦੇ ਸੀ,
ਠੀਕ ਹੈ ਜੀ।
ਜਿਹਨੂੰ ਤੇਈਆ ਬੁਖਾਰ ਹੁੰਦਾ ਜਾਂ ਜਿਹੜਾ ਸੁੱਕਦਾ ਸੀ, ਇਹ ਚਾਰ ਬਿਮਾਰੀਆਂ ਵਾਲੇ ਲੋਕ ਇੱਥੇ ਆਉਂਦੇ ਹੁੰਦੇ ਜਦੋਂ ਅਸੀਂ ਛੋਟੇ ਹੁੰਦੇ ਦੇਖਦੇ।
ਠੀਕ ਹੈ ਜੀ। ਹਾਂਜੀ।
ਹੁਣ ਕੋਈ ਬਾਬਾ ਜੀ ਦੀ ਇਹੀ ਜਿਹੀ ਕਿਰਪਾ ਹੋਈ ਆ, ਹਰੇਕ ਦੁਖੇ ਠੀਕ ਹੈ ਇੱਥੋਂ।
ਅੱਛਾ ਜੀ।
ਪੰਜ ਸੱਤ ਤੱਕ ਨਾ ਜਿਹੜੇ ਡਾਕਟਰਾਂ ਨੇ ਜਵਾਬ ਦਿੱਤੇ, ਕੈਂਸਰ ਵਾਲੇ ਰੋਟੀ ਛੱਡੀ ਹੋਈ ਸੀ, ਉਹ ਠੀਕ ਹੈ ਇੱਥੋਂ ਹੋਏ।
ਅੱਛਾ ਜੀ।
ਇੱਕ ਬੀਬੀ ਸੀ ਆਪਣੇ ਲੌਂਗੋਵਾਲ ਤੋਂ,
ਹਾਂਜੀ।
ਉਹਦਾ ਨਾਮ ਵੀ ਮੈਨੂੰ ਲੱਗਦਾ ਜੱਸੀ ਸੀ ਸ਼ਾਇਦ ਬੀਬੀ ਦਾ, ਮੈਨੂੰ ਦੱਸ ਕੇ ਗਈ ਆ।
ਹਾਂਜੀ।
ਉਹਦੇ ਬੱਖੀਆਂ 'ਚ ਦਰਦ ਰਿਹਾ ਡੇਢ ਸਾਲ।
ਅੱਛਾ ਜੀ।
ਉਹ ਕਹਿੰਦੀ ਮੈਂ ਡੇਢ ਸਾਲ 'ਚ ਡੇਢ ਲੱਖ ਰੁਪਈਆ ਚੰਡੀਗੜ੍ਹ ਲਾਤਾ
ਠੀਕ ਹੈ ਜੀ।
ਵੀ ਮੇਰਾ ਦਰਦ ਨਹੀਂ ਬੰਦ ਹੋਇਆ। ਘਰ ਦੇ ਕਹਿੰਦੇ ਵੀ ਇਹਨੂੰ ਰੱਸਾ ਪਾ ਕੇ ਬੰਨ੍ਹ ਦਿਓ, ਹੁਣ ਇਹਦਾ ਕੋਈ ਇਲਾਜ ਨਹੀਂ।
ਹਾਂਜੀ।
ਉਹ ਇੱਥੋਂ ਨਹਾ ਕੇ ਬਿਲਕੁਲ ਹੱਸਦੀ ਗਈ ਆ, ਕਹਿੰਦੀ ਬਿਲਕੁਲ ਠੀਕ।
ਅੱਛਾ ਜੀ।
ਫੇਰ ਬੀਬੀ ਇੱਕ ਕਪੂਰਥਲੇ ਤੋਂ ਮਾਈ ਆਉਂਦੀ ਸੀ, ਉਹਨੇ ਜਾੜ ਕਢਾਈ, ਜਾੜ 'ਚ ਦਰਦ ਉੱਠ ਖੜਿਆ, ਗਿਆਰਾਂ ਸਾਲ ਦਰਦ ਰਿਹਾ।
ਹਾਂਜੀ। ਅੱਛਾ ਜੀ।
ਉਹ ਕਹਿੰਦੀ ਨਾ ਦਿੱਲੀ ਕੋਈ ਡਾਕਟਰ ਛੱਡਿਆ, ਨਾ ਲੁਧਿਆਣੇ, ਨਾ ਚੰਡੀਗੜ੍ਹ, ਇੱਥੇ ਨਹਾਉਣ ਨਾਲ ਕਹਿੰਦੀ ਮੇਰਾ ਦਰਦ ਠੀਕ ਹੋਇਆ।
ਠੀਕ ਹੈ ਜੀ। ਕਿਆ ਬਾਤ ਹੈ ਜੀ।
ਇੱਕ ਬੀਬੀ ਗਠੀਏ ਵਾਲੀ ਬਿਲਕੁਲ ਡਾਊਨ, ਉਹ ਪਹਿਲੀ ਵਾਰੀ ਉਹ ਗਠੀਏ ਤੋਂ ਛੁਟਕਾਰਾ ਉਹਦਾ ਨਹਾਉਣ ਨਾਲ, ਪਹਿਲੀ ਵਾਰੀ।
ਪਹਿਲੀ ਵਾਰ ਜੀ। ਕਿੰਨੇ ਇਸ਼ਨਾਨ ਕਰਨੇ ਪੈਂਦੇ ਆ ਬਾਬਾ ਜੀ?
ਉਹ ਪੁਰਾਣੇ ਸਮੇਂ 'ਚ ਤਾਂ ਇੱਕੋ ਹੀ ਸੀ, ਹੁਣ ਬਿਮਾਰੀਆਂ ਵੱਧ ਗਈਆਂ, ਪੰਜ ਵੀ ਕਰ ਜਾਂਦੇ ਆ ਲੋਕ, ਤਿੰਨ ਤਾਂ ਕਰਦੀ ਕਰਦੇ ਆ।
ਅੱਛਾ ਜੀ। ਠੀਕ ਹੈ ਜੀ।
ਅੱਛਾ ਜੀ, ਗਠੀਆ, ਸ਼ੂਗਰ, ਅਲਰਜੀ, ਬੀਬੀਆਂ ਦੱਸਦੀਆਂ ਇੰਨਾ ਯਾਦ ਵੀ ਨਹੀਂ ਮੈਂ ਰੱਖ ਸਕਦਾ। ਇੱਥੋਂ ਇੱਕ ਜਾਖਲ ਤੋਂ ਬੀਬੀ ਸੀ,
ਹਾਂਜੀ।
ਹਾਂਜੀ ਹਾਂਜੀ।
ਕਹਿੰਦੀ ਇੰਨੀ ਟੈਨਸ਼ਨ ਸੀ, ਕਦੇ ਸੋਈਓ ਨਹੀਂ ਸੀ, ਨੀਂਦ ਹੀ ਨਹੀਂ ਆਉਂਦੀ ਸੀ। ਉਹ ਸੁੱਖ ਦੇ ਕੇ ਗਈ, ਕਹਿੰਦੀ ਬਿਲਕੁਲ ਠੀਕ ਆ।
ਅੱਛਾ ਜੀ। ਕਿਆ ਬਾਤ ਹੈ ਜੀ।
ਆ ਇੱਥੋਂ ਬੀਬੀ ਸੀ, ਕੈਂਸਰ ਸੀ, ਉਹਨੂੰ ਮੂਰਤੀ ਦੇ ਵੀ ਆਪਣੇ ਆ ਰੇਤਗੜ੍ਹ ਪਿੰਡ ਆ ਭਵਾਨੀਗੜ੍ਹ ਕੋਲੇ, ਉਹਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਤਾਂ ਖਾਣਾ ਵੀ ਛੱਡਿਆ ਹੋਇਆ ਤਾਂ ਉਹਦਾ ਬਿਲਕੁਲ ਠੀਕ।
ਹਾਂਜੀ। ਹਾਂਜੀ। ਅੱਛਾ ਜੀ।
ਬੀਬੀ ਸਰਬਜੀਤ ਕੌਰ ਕੈਂਸਰ ਵਾਲੀ ਮਾਨਸਾ ਤੋਂ, ਉਹ ਬਿਲਕੁਲ ਠੀਕ। ਇੱਕ ਮੈਨੂੰ ਤਾਂ ਪਤਾ ਨਹੀਂ ਲਖਵਿੰਦਰ ਕੌਰ ਸੀ ਬਠਿੰਡੇ ਤੋਂ ਕੈਂਸਰ ਵਾਲੀ, ਉਹ ਠੀਕ।
ਇਸਦਾ ਮਤਲਬ ਜਿਹੜੇ ਡਾਕਟਰ ਜਵਾਬ ਦੇ ਦਿੰਦੇ ਨੇ, ਇੱਥੇ ਆ ਕੇ ਠੀਕ ਹੋ ਰਹੇ ਜੀ।
ਜਿਹੜਾ ਡਾਕਟਰ ਇਲਾਜ ਨਹੀਂ ਕਰ ਸਕਦੇ ਉਹ ਇੱਥੇ ਇਲਾਜ।
ਹਾਂਜੀ। ਇੱਥੇ ਛੱਪੜੀ 'ਚ ਇੱਕ ਵਾਰ ਨਹਾਉਣਾ ਜੀ, ਇਸ਼ਨਾਨ ਕਰਨੇ ਆ ਦੋ ਤਿੰਨ ਵਾਰ।
ਬਾਬਾ ਜੀ ਦੇਖੋ ਜੀ, ਇਹ ਛੱਪੜੀ ਤੇ ਪਹਿਲੀ ਵਾਰੀ ਤਾਂ ਨਾ ਬਾਬੇ ਦੀ ਦਰਗਾਹ ਤੇ ਲੋਕ ਨਹਾਉਂਦੇ।
ਹਾਂਜੀ।
ਜਦੋਂ ਸੰਗਤ ਵੱਧ ਗਈ ਕਿ ਨਾ, ਫਿਰ ਇਹ ਬਾਥਰੂਮ ਬੀਬੀਆਂ ਵਾਸਤੇ, ਪਹਿਲਾਂ ਇਹ ਛੱਪੜੀ ਵੀ ਕੱਚੀ ਸੀ।
ਹਾਂਜੀ। ਅੱਛਾ ਜੀ।
ਪੁਰਾਣੇ ਸਮਿਆਂ 'ਚ ਉਰੇ ਪਾਣੀ ਨਹੀਂ ਸੀ ਹੈਗਾ।
ਠੀਕ ਹੈ ਜੀ।
ਠੀਕ ਹੈ ਜੀ।
ਕੱਚੇ ਭਾਂਡੇ ਮਿੱਟੀ ਦੇ ਨਾ ਬੀਬੀਆਂ ਲੈ ਕੇ ਆਉਂਦੀਆਂ, ਉਹ ਨਹਾ ਕੇ ਜਿਹੜਾ ਪੁਰਾਣਾ ਇਤਿਹਾਸ ਆ ਉਹ ਭਾਂਡਾ ਉਰੀ ਛੱਡ ਕੇ ਜਾਣਾ ਪੈਂਦਾ।
ਹਾਂਜੀ। ਹਾਂਜੀ। ਅੱਛਾ ਜੀ।
ਭਾਂਡਾ ਆਪ ਹੀ ਲੈ ਕੇ ਆਉਂਦੇ ਸੀ।
ਠੀਕ ਹੈ ਜੀ।
ਤੇ ਹੁਣ ਉਦੋਂ ਇੱਕ ਵਾਰੀ ਨਹਾਉਂਦੇ ਹੁੰਦੇ।
ਠੀਕ ਹੈ ਜੀ।
ਅੱਛਾ, ਇੰਨੀਆਂ ਬਿਮਾਰੀਆਂ ਵੀ ਨਹੀਂ ਸੀ। ਹੁਣ ਜਿਹੜਿਆਂ ਨੂੰ ਬਾਹਲੇ ਵੱਡੇ ਦੁੱਖ ਨੇ ਉਹ ਆਪ ਸੁੱਖ ਵੀ ਲੈਂਦੇ ਆ ਵੀ ਮੈਂ ਪੰਜ ਵਾਰੀ ਨਹਾਉਣਾ, ਉਹ ਤਿੰਨ ਵਾਰੀ ਤਾਂ ਲਗਾਤਾਰ ਹੀ ਨਹਾਉਂਦੇ ਆ ਇੱਥੇ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਤੇ ਬਾਬਾ ਜੀ, ਜਿਹੜਾ ਕੱਪੜੇ ਵਗੈਰਾ ਪਾ ਕੇ ਆਉਂਦੇ ਆ, ਇੱਥੇ ਛੱਡ ਕੇ ਜਾਣੇ ਪੈਂਦੇ ਆ, ਉਹ ਚੀਜ਼ ਵੀ ਦੱਸੋ ਜੀ।
ਜਿਹੜਾ ਕੱਪੜਿਆਂ ਵਾਲਾ ਕੰਮ ਆ ਕਿ ਨਾ, ਉਹ ਬਾਬੇ ਦਾ ਇਤਿਹਾਸ ਇਹ ਹੈ ਵੀ ਜਿਹੜੀ ਕੋਈ ਵੀ ਚੀਜ਼ ਤੁਸੀਂ ਘਰੋਂ ਪਾ ਕੇ ਆਣੇ ਹੋ, ਧਾਗਾ, ਤਵੀਤ, ਕੋਈ ਟੂਮ, ਕੋਈ ਵੀ ਕੁਛ ਗਹਿਣਾ ਗੱਟਾ, ਉਹ ਤੁਸੀਂ ਉਰੇ ਲਾ ਜੋ ਤੁਹਾਡਾ ਦੁੱਖ ਲੈ ਗਿਆ।
ਹਾਂਜੀ। ਹਾਂਜੀ। ਹਾਂਜੀ।
ਇਤਿਹਾਸ ਤਾਂ ਇਹ ਹੈ।
ਅੱਛਾ ਜੀ।
ਤੇ ਇਹ ਵੀ ਮੈਂ ਬੇਨਤੀ ਕਰਦਾ ਵੀ ਮੈਂ ਪਹਿਲਾਂ ਵੀ ਬੋਲਿਆ ਵੀਡੀਓ 'ਚ ਵੀ ਜਿਹੜਾ ਕੀਮਤੀ ਸਮਾਨ ਆ ਕਿ ਨਾ, ਮਹਿੰਗਾਈ ਦਾ ਯੁੱਗ ਆ,
ਹਾਂਜੀ ਹਾਂਜੀ।
ਹਾਂਜੀ।
ਉਹ ਤੁਸੀਂ ਆਪਦਾ ਘਰੇ ਲਾ ਕੇ ਆਓ।
ਠੀਕ ਹੈ ਜੀ।
ਇੱਥੇ ਫਿਰ ਬੀਬੀਆਂ ਕਹਿੰਦੇ ਨੇ ਮੇਰਾ ਕੋਕਾ ਨਹੀਂ ਲਹਿੰਦਾ ਫਲਾਣਾ, ਉਹ ਵਿੱਚ ਗੱਲਾਂ ਅਧੂਰੀਆਂ ਰਹਿ ਜਾਂਦੀਆਂ।
ਹਾਂਜੀ ਹਾਂਜੀ ਬਿਲਕੁਲ।
ਬਿਲਕੁਲ ਜੀ ਬਿਲਕੁਲ।
ਪੁਰਾਣਾ ਇਤਿਹਾਸ ਬਾਬੇ ਦਾ ਇਹ ਆ ਵੀ ਤਾਗਾ, ਤਵੀਤ, ਚੂੜੀ ਜੋ ਵੀ ਤੁਹਾਡੇ ਸਰੀਰ ਤੇ ਆ ਉਹ ਲਾ ਜੋ ਤੁਹਾਡਾ ਦੁੱਖ ਲਹਿ ਗਿਆ।
ਹਾਂਜੀ। ਠੀਕ ਹੈ ਜੀ।
ਇਹ ਇਹ ਪੁਰਾਣਾ ਇਤਿਹਾਸ ਆ ਬਾਬੇ ਦਾ।
ਜੀ ਜੀ।
ਜਿਹੜੀ ਚੀਜ਼ ਇਸ਼ਨਾਨ ਕਰਦੇ ਸਮੇਂ ਪਾਈ ਆ, ਉਹ ਉਤਾਰ ਕੇ ਹੀ ਜਾਣੀ ਹੈ ਜੀ।
ਉਹ ਤਾਰ ਕੇ ਜਾਓ, ਸੁੱਕੇ ਕੱਪੜੇ ਇੱਥੇ ਲਾ ਕੇ ਜਾਓ। ਪਹਿਲਾਂ ਬੀਬੀਆਂ ਕੱਪੜਿਆਂ ਨਾਲ ਹੀ ਨਹਾਉਣ ਲੱਗ ਗਈਆਂ ਸੀ, ਉਦੋਂ ਇੱਥੇ ਕੋਈ ਪਰਦੇ ਵਾਲਾ ਸਾਧਨ ਨਹੀਂ ਸੀ।
ਅੱਛਾ ਜੀ। ਹਾਂਜੀ।
ਉਹ ਜਿਹੜੀਆਂ ਹੁਣ ਪੁਰਾਣੀਆਂ ਬੀਬੀਆਂ ਉਦੋਂ ਨਹਾ ਕੇ ਗਈਆਂ ਕੱਪੜਿਆਂ ਸਮੇਤ, ਉਹ ਗਾਹਾਂ ਬੀਬੀਆਂ ਨੂੰ ਕਹਿੰਦੇ ਨੇ ਤੁਸੀਂ ਕੱਪੜਿਆਂ ਨਾਲ ਨਹਾਓ, ਤੁਹਾਡਾ ਦੁੱਖ ਤਾਂ ਲਹੂਗਾ।
ਹਾਂਜੀ। ਅੱਛਾ ਜੀ।
ਉਦੋਂ ਪਰਦਾ ਨਹੀਂ ਸੀ, ਕੱਪੜੇ ਸੁੱਕੇ ਲਾ ਕੇ ਜਾਓ। ਜਿਹੜਾ ਕੋਈ ਕਛਹਿਰੇ ਕੱਛੇ ਨਾਲ ਤੁਸੀਂ ਨਹਾਉਣੇ ਆ ਉਹ ਉੱਥੇ ਹੀ ਛੱਡ ਦਿਓ ਜਿੱਥੇ ਤੁਸੀਂ ਨਹਾਉਣੇ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਸੁੱਕਾ ਕੱਪੜਾ ਉਰੇ ਟੋਕਰੀ 'ਚ ਪਾਓ, ਇਹ ਲੈ ਜਾਣੇ ਆ ਪਿੰਗਲਵਾੜੇ ਵਾਲੇ।
ਠੀਕ ਹੈ ਜੀ।
ਪਹਿਲਾਂ ਅਸੀਂ ਇਹਨਾਂ ਨੂੰ ਅੱਗ ਲਾ ਕੇ ਸਾੜਿਆ ਕਰਦੇ, ਹੁਣ ਚਲੋ ਪਿੰਗਲਵਾੜੇ ਵਾਲੇ ਪਟਿਆਲੇ ਲੈ ਜਾਂਦੇ ਆ ਉਹ ਸਨੌਰ ਵਾਲੇ।
ਠੀਕ ਹੈ ਜੀ।
ਅੱਛਾ, ਹੁਣ ਤਾਂ ਤੁਸੀਂ ਗੱਲ ਮੁਕਾਓ, ਸੰਗਤ ਦੱਸਦੀ ਆ ਵੀ ਹਰ ਇੱਕ ਦੁੱਖ ਵਾਲਾ ਠੀਕ ਆ, ਬਾਬੇ ਤੇ ਦਵਾ ਕਰੋ, ਸੁੱਖ ਸੁੱਖੋ ਆਪਦੀ, ਬਾਬੇ ਦੇ ਉੱਤੇ ਚਾਦਰ ਦੇ ਥੱਲੇ ਰੋੜਾਂ ਰੋੜ ਪਾਓ।
ਹਾਂਜੀ। ਹਾਂਜੀ। ਹਾਂਜੀ।
ਜਿਹੜਾ ਰੋੜ ਤੁਸੀਂ ਪਾਉਣੇ ਆ ਕਿ ਨਾ, ਉਹਦਾ ਨਹਾਉਣ ਨਾਲ ਕੋਈ ਸੰਬੰਧ ਨਹੀਂ, ਉਹਨੂੰ ਜਿੰਨਾ ਮਰਜ਼ੀ ਚਿਰ ਰੱਖ ਸਕਦੇ ਹੋ ਨਹਾਉਣ
ਅੱਛਾ ਜੀ। ਠੀਕ ਹੈ ਜੀ।
ਠੀਕ ਹੈ ਜੀ।
ਕਰਕੇ ਵੀ।
ਹਾਂਜੀ।
ਜਦੋਂ ਤੁਸੀਂ ਠੀਕ ਹੋ ਗਏ, ਉਹ ਰੋੜ ਕੱਲਾ ਨਾ ਬਾਬਾ ਜੀ ਤੇ ਚੜ੍ਹ ਕੇ ਜਾਓ, ਇੱਥੇ ਹੀ ਦੇ ਕੇ ਜਾਣਾ ਪਊਗਾ ਤੁਹਾਨੂੰ ਬਾਬਾ ਜੀ।
ਅੱਛਾ, ਇੱਥੇ ਦੇ ਕੇ ਜਾਣਾ ਪੈਣਾ।
ਉਹਦੇ ਨਾਲ ਇੱਕ ਤਾਂ ਜ਼ਰੂਰੀ ਆ, ਵੱਧ ਜਿੰਨੇ ਮਰਜ਼ੀ ਲਿਆਓ।
ਹਾਂਜੀ। ਠੀਕ ਹੈ ਜੀ।
ਸੁੱਖ ਸੁੱਖੋ ਦੋ ਬਾਬੇ ਤੇ ਚਾਦਰਾਂ ਚੜ੍ਹਦੀਆਂ ਨੇ,
ਹਾਂਜੀ।
ਤੇ ਸਰੋਂ ਦੇ ਦੀਵੇ ਲੱਗਦੇ ਆ ਤੇਲ ਦੇ,
ਹਾਂਜੀ, ਉਹ ਇੱਥੇ ਹੀ ਮਿਲਦਾ ਜੀ ਸਾਰਾ ਕੁਝ?
ਉਹ ਆਪਦੇ ਘਰੋਂ ਲੈ ਕੇ ਆਉਣਾ ਪੈਂਦਾ ਜੀ।
ਅੱਛਾ, ਘਰੋਂ ਵੀ ਲੈ ਕੇ ਆਉਣਾ ਪੈਂਦਾ।
ਹਾਂ, ਸ਼ਨੀਵਾਰ ਨੂੰ ਤੇਲ ਤਾਂ ਮਿਲ ਜਾਂਦਾ ਉਰੇ, ਸੁੱਖ ਦਿੰਦੇ ਆ ਲੋਕ ਵੀਰਵਾਰ ਨੂੰ।
ਹਾਂਜੀ। ਠੀਕ ਹੈ ਜੀ।
ਵੀਰਵਾਰ ਨੂੰ ਆਪਦੇ ਘਰੋਂ ਲੈ ਕੇ ਆਉਣਾ ਪੈਂਦਾ, ਉਦੋਂ ਇਹ ਬਹਿੰਦੇ ਨਹੀਂ ਜਿਹੜੇ ਆ ਦੁਕਾਨਾਂ ਲਾਉਂਦੇ ਆ ਉਰੇ।
ਠੀਕ ਹੈ ਜੀ, ਠੀਕ ਹੈ।
ਅੱਛਾ, ਹੁਣ ਤਾਂ ਅਸੀਂ ਜੋਤ ਬਣਾ ਕੇ ਲਾਤੀ, ਤੇਲ ਲਿਆਓ ਜੋਤ 'ਚ ਪਾ ਜਾਓ,
ਹਾਂਜੀ। ਠੀਕ ਹੈ ਜੀ।
ਤੇ ਮਿੱਠਾ ਪ੍ਰਸਾਦ ਆਪਦੀ ਮਰਜ਼ੀ ਦਾ ਜਿਹੜਾ ਮਰਜ਼ੀ ਚਾੜ ਜਾਓ।
ਠੀਕ ਹੈ ਜੀ।
ਇੱਥੇ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਕੋਈ ਬਾਬਾ ਨਹੀਂ ਹੈਗਾ, ਅਸੀਂ ਸਾਰੇ ਜ਼ਿਮੀਂਦਾਰ ਹਾਂ ਜਿਹੜੇ ਸੇਵਾ ਕਰਦੇ ਹਾਂ।
ਅੱਛਾ ਜੀ।
ਕਿਸੇ ਨੂੰ ਬਾਬਾ ਨਾ ਕਹੋ, ਚਲੋ ਬਾਬਾ ਤਾਂ ਜਿਹੜਾ ਸੇਵਾ 'ਚ ਲੱਗਿਆ ਹੁੰਦਾ ਕਿਹਾ ਵੀ ਜਾਂਦਾ, ਪੈਰੀ
ਹਾਂਜੀ ਹਾਂਜੀ, ਕਿਹਾ ਜਾਂਦਾ ਜੀ।
ਹਾਂਜੀ ਹਾਂਜੀ।
ਹੱਥ ਨਾ ਕਿਸੇ ਦੇ ਲਾਇਓ।
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ ਜੀ।
ਅੱਛਾ, ਮੇਰਾ ਤੁਸੀਂ ਕੋਈ ਹੋਰ ਗੱਲ ਪੁੱਛ।
ਇੱਥੇ ਦਾ ਕੋਈ ਨੰਬਰ ਵਗੈਰਾ ਹੈਗਾ ਜੀ?
ਕਿਹਦਾ
ਕੋਈ ਨੰਬਰ ਵਗੈਰਾ ਜੇ ਕਿਸੇ ਨੂੰ ਫੋਨ ਕਰਨਾ ਹੋਵੇ?
ਨੰਬਰ? ਮੇਰੇ ਮੇਰੇ ਵਾਲੀ ਦੇ ਦਿਓ।
ਦਿਓ ਜੀ ਨੰਬਰ, ਬੋਲਿਓ ਜੀ।
ਉਹ ਫੋਨ ਤੇ ਚੱਲ ਬੋਲਤਾ ਜੀ
ਇੱਕ ਵਾਰ, ਹਾਂ, ਇੱਕ ਵਾਰ ਦੁਬਾਰੇ ਬੋਲ ਦਿਓ ਜੀ ਐਡਰੈਸ।
ਐਡਰੈਸ।
ਹਾਂਜੀ।
ਜ਼ਿਲ੍ਹਾ ਸੰਗਰੂਰ, ਸੁਨਾਮ ਊਧਮ ਸਿੰਘ ਵਾਲਾ, I T I ਚੌਂਕ, ਛਾਜਲੀ ਰੋਡ, ਹੈਦਰਾਬਾਦ ਗੋਦਾਮ, ਸੁਨਾਮ ਤੋਂ ਚਾਰ ਕਿਲੋਮੀਟਰ ਦੂਰ, ਹੈਦਰਾਬਾਦ ਗੋਦਾਮ ਤੋਂ ਚਾਰ ਕਿੱਲੇ ਮੇਨ ਰੋਡ ਤੋਂ ਪਿੱਛੇ ਹਟ ਕੇ ਬਾਬਾ ਬਹਿਬਰ ਸੀਤ ਦੀ ਦਰਗਾਹ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਬਾ ਜੀ, ਟਾਈਮ ਦਿੱਤਾ ਸਾਨੂੰ ਸਰਪੰਚ ਸਾਹਿਬ। ਤੇ ਇੱਥੇ ਦੇਖ ਸਕਦੇ ਹੋ ਸੰਗਤਾਂ ਕਿੰਨੀਆਂ ਪਹੁੰਚੀਆਂ ਹੋਈਆਂ ਨੇ, ਬਹੁਤ ਦੂਰ ਦੂਰ ਤੋਂ ਪਹੁੰਚ ਰਹੇ ਨੇ।
ਹਾਂਜੀ ਹਾਂ, ਇਹ ਤਾਂ ਘੰਟੇ ਕੁ ਨੂੰ ਜੀ ਸੜਕ ਤੇ ਹੀ ਲਾਈਨ ਹੋਊਗੀ।
ਅੱਛਾ ਜੀ, ਆਹ ਦਿਨ ਜਿਵੇਂ ਜਿਵੇਂ ਦਿਨ ਚੜ੍ਹੀ ਜਾਂਦਾ ਸੰਗਤ ਵੱਧ।
ਇੱਥੇ ਤੁਸੀਂ ਖੜ ਤੁਸੀਂ ਖੜੀ ਨਹੀਂ ਸਕਦੇ ਜੀ, ਉਰੇ ਤਾਂ ਜਾਮ ਲੱਗ ਜੂ।
ਅੱਛਾ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਦੇਖੋ ਜੀ, ਸੰਗਤਾਂ ਆਈ ਹੋਈਆਂ ਬਹੁਤ ਦੂਰ ਦੂਰ ਤੋਂ ਪਹੁੰਚੀਆਂ, ਇਸ਼ਨਾਨ ਕਰ ਰਹੀਆਂ। ਇਹ ਹੈਗੀ ਛੱਪੜੀ ਜਿੱਥੇ ਪਾਣੀ ਲੈ ਕੇ ਉੱਧਰ ਜਾ ਕੇ ਨਹਾਉਣਾ ਪੈਂਦਾ, ਤੇ ਬੀਬੀਆਂ ਵਾਸਤੇ ਖਾਸ ਪ੍ਰਬੰਧ ਹੈ ਜੀ। ਇੱਥੇ ਆ ਕੇ ਬਾਥਰੂਮ ਵਗੈਰਾ ਬਣੇ ਹੋਏ ਨੇ, ਤਾਂ ਇੱਥੇ ਆਓ, ਹਰ ਇੱਕ ਦੂਰ ਦੂਰ ਤਾਂ ਪਹੁੰਚ ਸਕਦੇ ਹੋ। ਐਡਰੈਸ ਸਰਪੰਚ ਸਾਹਿਬ ਜੀ ਨੇ ਦੱਸ ਦਿੱਤਾ ਤੁਹਾਨੂੰ। ਦੇਖ ਸਕਦੇ ਹੋ, ਬਹੁਤ ਦੂਰ ਦੂਰ ਤੋਂ ਲੋਕ ਆ ਰਹੇ ਨੇ। ਜਿਵੇਂ ਜਿਵੇਂ ਦਿਨ ਚੜ੍ਹੀ ਜਾ ਰਿਹਾ ਤੇ ਸੰਗਤਾਂ ਵੱਧਦੀਆਂ ਜਾ ਰਹੀਆਂ ਨੇ ਜੀ।
ਦੂਜੀ ਵਾਰ ਆ ਜਾਂਦੇ, ਮਰਜ਼ੀ ਲੈ ਲਓ, ਵੀ ਫਾਇਦਾ।